ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਮੇਰੇ ਆਪਣੇ ਪਿੰਡ, ਪਿੰਡ ਨੰਗਲ ਤੋਂ। ਨੰਗਲ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਦੋਨੇ ਸ਼ਹਿਰ ਲਗਭਗ ਇੱਕੋ ਜਿਹੀ ਦੂਰੀ ਦੇ ਉੱਤੇ ਆ, 10 ਤੋਂ 12 ਕਿਲੋਮੀਟਰ। ਜੇ ਫਰੀਦਕੋਟ ਵੱਲੋਂ ਆਓ ਤਾਂ ਵੀ ਨੰਗਲ ਨੇੜੇ ਰਹਿ ਜਾਂਦਾ ਚੜ੍ਹਦੇ ਵਾਲੇ ਪਾਸੇ, ਤੇ ਜੇ ਕੋਟਕਪੂਰੇ ਤੋਂ ਆਓ ਤਾਂ ਵੀ ਇੰਨੀ ਕੁ ਦੂਰੀ ਹੈ। ਆਸ-ਪਾਸ ਪਿੰਡ ਕੋਟ ਸੁਖੀਆ, ਸਿਰਸੜੀ, ਢੁੱਡੀ, ਚਮੇਲੀ ਇਹਦੇ ਆਸ-ਪਾਸ ਦੇ ਪਿੰਡ ਹੈ। ਅੱਜ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਬਾਈ ਜੀ ਹੋਰੀ ਵੀ ਖੇਤੀਬਾੜੀ ਕਰਦੇ ਆ ਤੇ ਨਾਲ ਕੁਛ ਕੁ ਪਸ਼ੂ ਸਾਂਭ ਲੈਂਦੇ ਆ ਘਰੇ। ਆਮ ਜਿਵੇਂ ਘਰੇਲੂ ਵੀਰਾਂ ਕੋਲ ਪਸ਼ੂ ਰੱਖੇ ਹੁੰਦੇ, ਉਸੇ ਤਰੀਕੇ ਨਾਲ ਇਹਨਾਂ ਕੋਲ ਕੁਛ ਕੁ ਨਗ ਰੱਖੇ ਆ। ਉਹ ਪਸ਼ੂ ਵੀ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ। ਬਹੁਤੀਆਂ ਗਾਵਾਂ ਤੁਹਾਨੂੰ ਇੱਧਰ ਵਹਿੜਾਂ ਬੈਠੀਆਂ ਦਿਸਣਗੀਆਂ, ਕੋਈ ਝੋਟੀ, ਇੱਕ ਅੱਧੀ ਮੱਝ। ਅੱਜ ਦੀ ਵੀਡੀਓ 'ਚ ਇੱਕ ਇਹ ਮੱਝ ਇਹਨਾਂ ਨੇ ਵਿਕਾਊ ਕੀਤੀ ਹੈ। ਇਹ ਬਿਲਕੁਲ ਹੀ ਤਾਜ਼ੀ ਸੂਈ ਹੈ, ਕੁਛ ਟਾਈਮ ਪਹਿਲਾਂ ਸੂ ਕੇ ਹਟੀ ਹੈ ਤੇ ਇਹਨੇ ਜੇਰ ਵਗੈਰਾ ਜਿਹੜੀ ਉਹ ਸਾਰੀ ਪਾਤੀ ਸੀ, ਉਹ ਬੱਠਲ 'ਚ ਬਾਈ ਜੀ ਹੋਰਾਂ ਨੇ ਪਾ ਕੇ ਰੱਖਤੀ ਹੈ। ਆਓ ਥੋੜੀ ਜਾਣਕਾਰੀ ਲਈਏ, ਫਿਰ ਇਹਨੂੰ ਤੋਰਾਂਗੇ। ਜਿਹਨੂੰ ਪਸੰਦ ਆ ਜੂ ਉਹਨੂੰ ਬੇਨਤੀ ਹੈ ਵੀ ਆ ਕੇ ਜ਼ਰੂਰ ਦੇਖੇ। ਕੋਲ ਖੜ ਕੇ ਦੇਖੋਗੇ ਪਸ਼ੂ ਦਾ ਫਰਕ ਹੁੰਦਾ ਹੈ, ਆਪਦੀ ਤਸੱਲੀ ਕਰ ਸਕਦੇ ਹੁੰਦੇ ਆ। ਰੇਟ ਵੀਡੀਓ 'ਚ ਹੀ ਕਰਾਂਗੇ, ਉਹਦੇ 'ਚੋਂ ਕੋਸ਼ਿਸ਼ ਹੋਊਗੀ ਵੀ ਥੋੜਾ ਬਹੁਤ ਮਾਨ ਤਾਨ ਵੀ ਭਰਾਵਾਂ ਦਾ ਕੀਤਾ ਜਾਵੇ। ਹਰਦਾਸ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੰਨਵਾਂ ਸੂਆ ਮੱਝ ਸੂਈ?
ਇਹ ਪਹਿਲੇ ਸੂਏ ਹੈ ਜੀ।
ਪਹਿਲਾ ਸੂਆ ਹੀ ਸੂਈ ਹੈ?
ਹਾਂਜੀ।
ਸੂਈ ਤਾਂ ਹਜੇ ਕੁਛ ਟਾਈਮ ਹੀ ਹੋਇਆ ਇਹਨੂੰ।
ਹਾਂ, ਬਸ 6, 6:30 ਵਜੇ ਦੇ ਪਈ ਹੈ।
ਠੀਕ ਹੈ। ਅੱਛਾ, ਇਹਦਾ ਦੁੱਧ ਕੁਛ ਚੋ ਕੇ ਦੇਖਿਆ ਜਾਂ
ਹਾਂ, ਚੋਇਆ ਸੀਗਾ ਕਿਲੋ 1.5 ਕਿਲੋ ਨੂੰ, ਕੋਈ ਬੱਚਾ ਚੁੰਘਾਤਾ।
ਬੱਚਾ ਚੁੰਘਾਤਾ, ਕਿਲੋ 1.5 ਕਿਲੋ ਚੋ ਲਿਆ। ਅੱਛਾ, ਜੇ ਪਹਿਲਾ ਸੂਆ ਸੂਈ ਹੈ ਤੇ ਉਹ ਸ਼ਰੀਫ ਹੈ, ਮਤਲਬ ਚਵਾਈ 'ਚ ਕੋਈ ਦਿੱਕਤ ਤਾਂ ਨਹੀਂ?
ਹਾਂ ਹਾਂ, ਹਿੱਲੀ ਹੁਲੀ ਜਮਾਂ ਹੀ ਨਹੀਂ ਗੀ।
ਠੀਕ ਹੈ, ਉਵੇਂ ਹੀ ਚੋ ਲਈ।
ਹਾਂ।
ਕੀ ਡਿਮਾਂਡ ਕਰਦੇ ਹੋ, ਰੇਟ ਕੀ?
ਇਹਦਾ ਜੀ 1,45,000 ਰੁਪਏ ਕਰਦੇ।
1,45,000। ਦੋਸਤੋ, ਸੂਆ ਪਹਿਲਾ ਹੈ, ਪਰ ਥੋੜਾ ਜਿਹਾ ਇਹ ਲੱਗਦਾ ਵੀ ਪੱਕ ਕੇ ਬਣੀ ਵੀ ਹੈ।
ਉਹ ਥੋੜ੍ਹੀ
ਸੀਲ ਸ਼ਰੀਫ ਹੈ, ਕੋਈ ਦਿੱਕਤ ਨਹੀਂ। ਬਾਈ ਕਹਿੰਦਾ ਵੀ ਉਵੇਂ ਹੀ ਚੋ ਲਈ, ਕੁਛ ਕਿਲੋ ਕੁ ਦੁੱਧ ਚੋਇਆ, ਕਿਉਂਕਿ ਵੀਡੀਓ ਬਣਾਉਣੀ ਸੀਗੀ, ਜੇਰ ਪੈਣ ਤੋਂ ਪਹਿਲਾਂ ਚੋਣਾ ਜ਼ਰੂਰੀ ਹੁੰਦਾ। ਬਹੁਤ ਤਿਆਰ ਹੋਈ ਸੀ ਝੋਟੀ, ਚਲੋ ਜਿੰਨਾ ਕੁ ਵੈਤਾ ਹੈ ਉਹਦੇ ਹਿਸਾਬ ਤੇ ਹਵਾਨਾ ਦੇਖ ਲਓ, ਪਰ ਇਹਦੇ ਚੋਂ ਵੀ ਦੁੱਧ ਤੁਸੀਂ ਇਹ ਮੰਨ ਲਓ ਵੀ ਕਿਲੋ ਚੋਇਆ, ਬੱਚੇ ਨੂੰ ਵੀ ਚੁੰਘਾਇਆ, ਹਵਾਨਾ ਹੁਣ ਵੀ ਪੂਰਾ ਭਰਿਆ ਹੋਇਆ ਹੀ ਹੈ। ਵਜਨ ਇਹਦਾ ਤੁਸੀਂ ਵੀਡੀਓ ਤੋਂ ਜੱਜਮੈਂਟ ਕਰ ਲਓ, ਇਹ ਮੀਡੀਅਮ ਹਾਈਟ ਦੀ ਝੋਟੀ ਹੈ। ਅਗਾੜੀ ਇਹਦੀ ਜ਼ਿਆਦਾ ਚੰਗੀ ਦਿਸਦੀ ਹੈ, ਹਵਾਨਾ ਹਾਲਾਂਕਿ ਪਿਛਾਂਹ ਦੀ ਵੀ ਸੋਹਣਾ ਦਿਸਦਾ ਹੈ। ਤੋਰਾਂਗੇ ਵੀ ਜ਼ਰੂਰ ਇੱਕ ਵਾਰ, ਤੁਸੀਂ ਇਹਦੇ ਹਵਾਨੇ ਦੀ ਜੱਜਮੈਂਟ ਕਰੋ। ਸੁਭਾਅ ਦਾ ਤਾਂ ਇਹਦੇ ਦਾ ਅੰਦਾਜ਼ਾ ਇੱਥੋਂ ਲਾ ਲਓ ਵੀ ਓਪਰਾ ਬੰਦਾ ਪਸ਼ੂ ਕੋਲ ਆਉਂਦਾ ਹੈ, ਖਾਸ ਕਰਕੇ ਜਿਵੇਂ ਹੁਣ ਪਹਿਲਣ ਝੋਟੀ ਹੈ ਤਾਂ ਉਵੇਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਸੋ ਵੈਸੇ ਦੋਸਤੋ ਇਹ ਤੁਸੀਂ ਦੇਖੋ ਬਾਈ ਐਵੇਂ ਬੈਠਦਾ ਥੱਲੇ ਤਾਂ ਉਵੇਂ ਵੀ ਓਪਰਾ ਨਹੀਂ ਬਣਾਉਂਦੀ। ਤਾਂ ਮੂੰਹ ਤੇ ਪਾ ਦੇ ਧਾਰ ਦੀ, ਨਹੀਂ ਤਾਂ ਕਾਲੇ ਮਾਰ ਲਈ ਨਾ ਧਾਰ, ਚੋਈ ਹੈ ਕਦੇ ਮੱਝ?
ਹਾਂ।
ਦੋਸਤੋ ਵੈਸੇ ਵਾਕਈ ਸ਼ਰੀਫ ਝੋਟੀ ਹੈ, ਪਹਿਲਣ। ਮਾੜਾ ਦੁੱਧ ਬਾਈ ਬੱਚੇ ਤੇ ਲਾਈ।
ਸੋ ਸ਼ਰੀਫ ਜੀ ਝੋਟੀ ਦੋਸਤੋ, ਪਹਿਲਾ ਸੂਆ, 1.45 ਰੇਟ ਹੈ। ਰੇਟ ਇੱਥੇ ਕਿਉਂਕਿ ਸਾਡੇ ਨੇੜੇ, ਵੈਸੇ ਸਾਡੇ ਪਿੰਡ ਦੇ ਵਿੱਚ ਤਾਂ ਮੇਰੇ ਖਿਆਲ 'ਚ ਕੋਈ ਵੀ ਵੀਰ ਵਪਾਰ ਨਹੀਂ ਕਰਦਾ ਹੋਣਾ, ਆਸ-ਪਾਸ ਪਿੰਡਾਂ 'ਚੋਂ ਹੈ ਤੇ ਰੇਟ ਸੋਹਣਾ ਲੱਗਦਾ ਸੀਗਾ। ਖੈਰ ਸੌਦਾ ਨਹੀਂ ਰਲਿਆ। ਤੁਸੀਂ ਦੇਖੋ ਇਹਦੀ ਅਗਾੜੀ, ਥਣ ਕਿਰਾਂ ਇਦਾਂ ਦੇ ਆ ਕਿਉਂਕਿ ਦੁੱਧ ਕੁਛ ਚੋਇਆ ਹੋਇਆ, ਬਾਕੀ ਪਹਿਲਣ ਹੈ, 5-7 ਦਿਨ ਲਊਗੀ ਥਣ ਨਖੇਰਨ ਤੇ। ਤੋਰ ਦੇ ਬਈ ਮਾੜੀ ਜਿਹੀ ਨੂੰ। ਸੋ 1,45,000 ਡਿਮਾਂਡ ਕੀਤੀ ਹੈ ਬਾਈ ਨੇ। ਜਿਹਨੂੰ ਰੇਟ ਜੱਚਦਾ ਹੈ ਉਹ ਜ਼ਰੂਰ ਆ ਕੇ ਦੇਖੇ, ਕਿਉਂਕਿ ਇਹਦੇ ਚੋਂ ਕੁਛ ਰੇਟ ਘੱਟ ਜਾਣਾ ਤਾਂ ਉਹਦੇ ਨਾਲ ਤੁਹਾਨੂੰ ਇਹ ਮੱਝ ਪਸੰਦ ਆ ਜੂਗੀ। ਭਾਵੇਂ ਅੰਦਰ ਅੰਦਰ ਹੀ ਤੋਰ ਦੇ ਬਾਈ, ਥੋੜੀ ਤੋਰਨ ਦੀ ਲੋੜ ਹੈ। ਸੋ ਹਵਾਨਾ ਤੁਹਾਨੂੰ ਕਲੀਅਰ ਹੋ ਗਿਆ, ਸੁਭਾਅ ਦੀ ਸੀਲ ਸ਼ਰੀਫ ਹੈ, ਹਾਈਟ ਇਹਦੀ ਮੀਡੀਅਮ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ। ਹਵਾਨਾ ਸਾਫ ਸੁਥਰਾ ਜਿੰਨਾ ਵੀ ਹੈ, ਅੱਗਿਓਂ ਚੰਗਾ, ਪਛਾਂ ਦੀ ਵੀ ਸੋਹਣਾ ਦਿਸਦਾ। ਪਤਲੀ ਪੂਛ ਹੈ, ਆਸ ਹੈ ਵੀ ਪਹਿਲੇ ਸੂਏ 'ਚ ਜਿਵੇਂ ਥੋੜਾ ਚੜ੍ਹ ਕੇ ਬਣੀ ਹੈ ਤਾਂ ਦੁੱਧ ਸੋਹਣਾ ਦੇ ਦੂਗੀ। ਬਾਕੀ ਜਿਹਨੂੰ ਜਚੇ ਉਹ ਵੀਰ ਕਾਲ ਕਰ ਲੂਗਾ ਬਾਈ ਨੂੰ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।